ਇੱਕ ਬਚਨ ਆਉਂਦਾ, ਸਾਹਿਬ ਕਹਿਣ ਲੱਗੇ ਵੀ ਜੇ ਕਦੀ ਪ੍ਰਮਾਤਮਾ ਵਾਹਿਗੁਰੂ ਮੇਰੇ ਲਈ ਨਦੀਆਂ ਦੁੱਧ ਦੀਆਂ ਵਗਾ ਦੇਵੇ ਔਰ ਸੋਮੇ ਘਿਓ ਦੇ ਵਗ ਜਾਣ, ਸਾਰੀ ਧਰਤੀ ਮਿੱਠੇ ਪਦਾਰਥਾਂ ਦੀ ਸ਼ੱਕਰ ਆਦਿਕ ਦੀ ਬਣ ਜਾਏ, ਪਹਾੜ ਸੋਨੇ ਆਦਿਕ ਗਹਿਣਿਆਂ ਦੇ ਬਣ ਜਾਣ, ਤੇ ਕੋਈ ਮੈਨੂੰ ਆ ਕੇ ਪੁੱਛੇ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਵੀ ਤੁਹਾਡੇ ਲਈ ਨਦੀਆਂ ਦੁੱਧ ਦੀਆਂ ਵਗ ਗਈਆਂ, ਸੋਮੇ ਘਿਓ ਦੇ ਵਗ ਗਏ, ਸਾਰੀ ਧਰਤੀ ਮਿੱਠੇ ਪਦਾਰਥਾਂ ਦੀ ਬਣ ਗਈ, ਔਰ ਸਾਹਿਬਾ ਤੁਹਾਡੇ ਲਈ ਪਹਾੜ ਨੇ ਜਿਹੜੇ ਉਹ ਸੋਨੇ ਆਦਿਕ ਗਹਿਣਿਆਂ ਦੇ ਬਣ ਗਏ, ਤੇ ਤੁਹਾਡਾ ਚਾਅ ਲਹਿ ਗਿਆ, ਤੁਹਾਡੀ ਜਿਹੜੀ ਮੱਤ ਹੈ ਉਹ ਆਨੰਦ ਵਿੱਚ ਆ ਗਈ। ਤੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਵੀ ਭਲਿਆ ਸੱਚ ਇਹ ਹੈ ਵੀ ਇੰਨੇ ਸੁੱਖ ਵੇਖ ਕੇ ਵੀ ਮੈਨੂੰ ਓਨਾ ਸਮਾਂ ਟਿਕਾ ਨਹੀਂ ਹੈ ਜਿੰਨਾ ਸਮਾਂ ਮੈਂ ਮਾਲਕ ਦੀ ਸਿਫਤ ਨਾ ਕਰ ਲਵਾਂ। ਮੈਨੂੰ ਤੇ ਜਿਹੜਾ ਆਨੰਦ ਹੈ ਨਾ, ਮੇਰੀ ਤੇ ਜਿਹੜੀ ਮੱਤ ਹੈ ਨਾ, ਉਹ ਪਰਮਾਤਮਾ ਵਾਹਿਗੁਰੂ ਦੇ ਨਾਮ ਵਿੱਚ ਹੀ ਉਹਦੇ ਵਿੱਚ ਟਿਕੀ ਹੋਈ ਹੈ। ਅੰਮ੍ਰਿਤ ਬਾਣੀ ਦਾ ਬਚਨ ਹੈ। ਸਾਹਿਬ ਕਹਿਣ ਲੱਗੇ ਨਦੀਆਂ ਹੋਵੇ ਧੇਨਵਾ, ਸੋਮ ਹੋਵੇ ਦੁੱਧ ਘੀਓ, ਸਗਲੀ ਧਰਤੀ ਸ਼ੱਕਰ ਹੋਵੇ, ਖੁਸ਼ੀ ਕਰੈ ਨਿਤ ਜੀਓ, ਪਰਬਤ ਸੋਨਾ ਰੂਪਾ ਹੋਵੇ, ਹੀਰੇ ਲਾਲ ਜੜਾਓ, ਪੀ ਤੂੰ ਹੈ ਸਾਲਾਹਨਾ ਆਖਨ ਲਹੈ ਨਾ ਚਾਓ। ਮੇਰਾ ਚਾਅ ਓਨਾ ਸਮਾਂ ਨਹੀਂ ਪੂਰਾ ਹੁੰਦਾ ਕਿਉਂਕਿ ਮੇਰੀ ਮੱਤ ਹੈ ਨਾ ਜਿਹੜੀ ਉਹ ਪਰਮਾਤਮਾ ਦੀ ਇਬਾਦਤ ਤੇ ਟਿਕੀ ਹੋਈ ਹੈ। ਇੱਕ ਦੂਜਾ ਬਚਨ ਆਖਿਆ, ਕਹਿਣ ਲੱਗੇ ਵੀ ਸਾਹਿਬਾ ਜੇ ਕਦੀ ਜਿਹੜਾ ਵਕਤ ਦਾ ਰਾਜਾ ਹੈ ਉਹ ਵੀ ਤੁਹਾਡਾ ਵਿਰੋਧੀ ਹੋ ਜਾਏ, ਤੁਹਾਡੇ ਸਰੀਰ ਨੂੰ ਵੀ ਰੋਗ ਲੱਗ ਜਾਏ, ਔਰ ਰਾਹੂ ਤੇ ਕੇਤੂ ਜਿਹੜੇ ਗ੍ਰਹਿ ਮਾੜੇ ਮੰਨੇ ਜਾਂਦੇ ਐ ਉਹ ਵੀ ਤੁਹਾਨੂੰ ਆ ਕੇ ਘੇਰ ਲੈਣ, ਰਾਹੂ ਤੇ ਕੇਤੂ ਵੀ ਘੇਰ ਲੈਣ, ਤੁਹਾਨੂੰ ਸਰੀਰ ਨੂੰ ਵੀ ਰੋਗ ਲੱਗ ਜਾਏ, ਬਾਹਰੀ ਤੌਰ ਤੇ ਰਾਜਾ ਵੀ ਤੁਹਾਡਾ ਖੂਨ ਪੀਣ ਤੇ ਤੁਲ ਆਵੇ ਤੇ ਇਹੋ ਜਿਹਾ ਦੁੱਖ ਤੁਹਾਡੇ ਅੱਖ ਸਾਹਮਣੇ ਆ ਜਾਏ, ਸਤਿਗੁਰੂ ਤੁਹਾਡੇ ਅੰਦਰ ਦਾ ਕੀ ਹਾਲ ਹੋਏਗਾ? ਗੁਰੂ ਨਾਨਕ ਸਾਹਿਬ ਕਹਿਣ ਲੱਗੇ ਵੀ ਭਲਿਆ ਭਾਵੇਂ ਇੰਨਾ ਵੀ ਦੁੱਖ ਮੇਰੀ ਜ਼ਿੰਦਗੀ ਵਿੱਚ ਆ ਜਾਏ ਨਾ, ਮੈਂ ਆਪਣੀ ਮੱਤ ਨੂੰ ਪਰਮੇਸ਼ਵਰ ਦੇ ਨਾਮ ਤੋਂ ਨਹੀਂ ਡਲਾਉਂਦਾ। ਮੇਰੀ ਮੱਤ ਅਹਰਨ ਦੀ ਤਰ੍ਹਾਂ ਮੈਂ ਤੇ ਇੰਨਾ ਦੁੱਖ ਆਉਣ ਤੇ ਵੀ ਉਸ ਮਾਲਕ ਦੇ ਸਿਮਰਨ ਵਿੱਚ ਜੁੜ ਕੇ ਹੀ ਉਹਦਾ ਸ਼ੁਕਰਾਨਾ ਕਰਾਂਗਾ, ਕਿਉਂਕਿ ਮੈਂ ਆਪਣੀ ਮੱਤ ਨੂੰ ਅਹਰਨ ਮੱਤ ਰੱਖੀ ਹੋਈ ਹੈ। ਇਹ ਵੀ ਅੰਮ੍ਰਿਤ ਬਚਨ ਹੈ ਬਾਣੀ ਦਾ। ਜੇ ਦੇਹ ਹੈ ਦੁੱਖ ਲਾਈਐ, ਪਾਪ ਗਰੇ ਦੋਇ ਰਾਹ। ਰਤ ਪੀਨੇ ਰਾਜੇ ਸਿਰੈ ਉੱਪਰ ਰਖੀਏ ਏਵੈ ਜਾਪੈ ਭਾਉ। ਪੀ ਤੂੰ ਹੈ ਸਾਲਾਹ ਨਾ ਆਖਣ ਲਹਿ ਨਾ ਚਾਉ।